ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਭੈਣ ਅੱਜ ਕੁਝ ਦੱਸ ਰਹੀ ਸੀ ਤੇ ਉਹ ਕਰਦੇ ਆ ਗੱਲ। ਹੋਰ ਭੈਣੇ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਜੋ ਆਜੋ ਚੋਈਏ ਧਾਰ। ਇਹ ਜਿਵੇਂ ਆਪਾਂ ਕੱਲ ਦੱਸਿਆ ਸੀ, ਆਪਣੀ ਇਹ ਬੈੜ ਪਹਿਲ- ਪਹਿਲੇ ਸੂਈ ਸੂਈ ਹੈ, ਥੋੜੀ ਜਿਹੀ ਹਜੇ ਵੀ ਇੱਕ ਦੋ ਅੱਜ ਤਾਂ ਘਟ ਗਈ, ਕੱਲ ਵੱਧ ਔਲ ਕਰਦੀ ਸੀ, ਅੱਜ ਤਾਂ ਬਹੁਤ ਫਰਕ ਪੈ ਗਿਆ।
ਹੂੰ। ਬਹੁਤ ਫਰਕ ਪਿਆ।
ਜਿਹੜੀ ਬੱਸੀ ਹੈ ਤੇ ਮੈਂ ਅਲੱਗ ਰੱਖਿਆ ਕਿਉਂਕਿ ਗੇੜੇ ਦਿੰਦੀ ਹੈ।
ਹੂੰ।
ਹੁਣ ਬਾਕੀ ਨਾਰਮਲ ਹੁੰਦਾ ਬੱਸੀਆਂ ਤਾਂ, ਜਿਵੇਂ ਹੁਣ ਵੱਡੇ ਫਾਰਮਰ ਵੀ ਹੁੰਦੇ ਨੇਗੇ ਅਲੱਗ ਕਰ ਲੈਂਦੇ ਨੇ, ਕਿਉਂ ਆਪਾਂ ਇਹ ਗੇੜਾ ਦਿੰਦੀਆਂ ਨੇ ਵੀ ਬੱਚੇ ਦਾ ਨੁਕਸਾਨ ਹੋ ਜੇ।
ਹੂੰ।
ਦੁੱਧ ਨੂੰ ਮੈਂ ਬੋਤਲ ਨਾਲ ਪਿਆ ਰਹੀ ਹਾਂ, ਬੋਤਲ ਨਾਲ ਪਿਆ ਦਿੰਦੀ ਹਾਂ।
ਹੂੰ। ਠੀਕ ਹੈ।
ਵੀ ਹੁਣ ਵੀ ਦੇਖਦੇ ਹਾਂ ਵੀ ਕਿੰਨੀ ਕਾਲ ਕਰਦੀ ਹੈ, ਕਿਵੇਂ ਕੀ ਹਿਸਾਬ ਕਿਤਾਬ ਹੈ।
ਹੂੰ।
ਬਾਕੀ ਇੱਕ ਨਾ ਆਪਾਂ ਹੋਰ ਮੰਨ ਲਓ ਵਿਸ਼ੇ ਤੇ ਗੱਲ ਕਰਨੀ ਹੈ ਵੀ ਜਿਵੇਂ ਆਪਾਂ ਕਹਿੰਦੇ ਨੇ ਵੀ ਪਸ਼ੂਆਂ ਦੇ ਕੀੜੇ ਪੈ ਗਏ ਜਾਂ ਮਲੱਪ ਪੈ ਗਏ ਹਨਾ।
ਹੂੰ।
ਇਹ ਨਾ ਦੋ ਤਰ੍ਹਾਂ ਦੇ ਹੁੰਦੇ ਨੇ ਕੀੜੇ, ਇੱਕ ਤਾਂ ਪੇਟ ਦੇ ਕੀੜੇ ਹੁੰਦੇ ਨੇ, ਇੱਕ ਜਿਗਰ ਦੇ ਕੀੜੇ ਹੁੰਦੇ ਨੇਗੇ।
ਹੂੰ। ਠੀਕ ਹੈ।
ਉਹ ਕੀੜਿਆਂ ਦਾ ਮੰਨ ਲਓ ਨੁਕਸਾਨ ਕੀ ਆ ਹਨਾ, ਡੀਵਾਰਮਿੰਗ ਜਿਹੜੀ ਕਰਨੀ ਚਾਹੀਦੀ ਆ ਉਹ ਆਪਾਂ ਨੂੰ ਕਿੰਨੇ ਸਮੇਂ ਬਾਅਦ ਕਰਨੀ ਚਾਹੀਦੀ ਆ।
ਹੂੰ। ਹੂੰ।
ਤੇ ਉਹੀ ਚੀਜ਼ ਹੁੰਦੀ ਆ ਵੀ ਜਦੋਂ ਆਪਣਾ ਪਸ਼ੂ ਕੋਈ ਵੀ ਤਾਜ਼ਾ ਸੂੰਦਾ, ਜਿਹੜਾ ਕਟਰੂ ਹੁੰਦਾ, ਉਹਨੂੰ ਅੱਠ ਤੋਂ ਦਸ ਦਿਨਾਂ ਦੇ ਵਿੱਚ ਵਿੱਚ ਉਹਦੀ ਡਿਵਾਰਮਿੰਗ ਕਰਨ ਦੇਣੀ ਚਾਹੀਦੀ ਹੈ।
ਹੂੰ।
ਮੰਨ ਕੇ ਚੱਲੋ ਉਹਨੂੰ ਦਵਾਈ ਪੇਟ ਦੇ ਕੀੜੇ ਵਾਲੀ ਦੇ ਦੇਣੀ ਚਾਹੀਦੀ ਹੈ।
ਦੇ ਦੇਣੀ ਚਾਹੀਦੀ ਹੈ।
ਪਹਿਲਾਂ ਪਤਾ ਕੀ ਕਰਿਆ ਕਰੋ, ਜਿਵੇਂ ਗੁੜ ਮਿੱਠਾ ਉਹਨੂੰ ਦਸ ਵੀਹ ਮਿੰਟ ਪਹਿਲਾਂ ਦੇ ਦਿਆ ਕਰੋ, ਤੇ ਵੀ ਉਹ ਜਿਹੜੇ ਕੀੜੇ ਹੁੰਦੇ ਨੇ ਉਹ ਇੱਕ ਜਗ੍ਹਾ ਤੇ ਸਾਰੇ ਇਕੱਠੇ ਹੋ ਜਾਂਦੇ ਨੇ।
ਠੀਕ ਹੈ। ਹੂੰ।
ਤੇ ਇੱਕ ਤਾਂ ਜਿਵੇਂ ਹੁਣ ਲਿਕੁਇਡ ਹੁੰਦੀ ਹੈ ਦਵਾਈ ਪੀਣ ਵਾਲੀ, ਮੰਨ ਲਓ ਵੀ ਆਪਾਂ ਦੇ ਦਿੰਦੇ ਹਾਂ ਸਿਰਿੰਜ ਨਾਲ, ਤੇ ਉਹ ਤਾਂ ਬੱਚਿਆਂ ਵਾਸਤੇ ਹੁੰਦੀ ਆ।
ਪੀਣ ਵਾਲੀ।
ਜਿਵੇਂ ਪਸ਼ੂ ਦੇ ਹਿਸਾਬ ਨਾਲ, ਜਿਵੇਂ ਮੱਝ ਆਪਣੀ ਚਾਰ ਕੁਆਂਟਲ ਦੀ ਆ, ਪੰਜ ਕੁਆਂਟਲ ਦੀ ਆ, ਉਹਨੂੰ ਨਾ ਜੇ ਹੁਣ ਆਪਾਂ ਪਸ਼ੂ ਦਾ ਹੈਗਾ ਆਪਣਾ ਛੇ ਕੁਆਂਟਲ ਦਾ, ਗੋਲੀ ਆਪਾਂ ਦੇਤੀ ਇੱਕ, ਉਹ ਅਸਰ ਨਹੀਂ ਕਰਦੀ।
ਠੀਕ ਹੈ। ਹੂੰ। ਇੱਕ।
ਫਿਰ ਆਪਾਂ ਕਹਿੰਦੇ ਨੇ ਵੀ ਆਪਣੇ ਪਸ਼ੂ ਦੇ ਕੀੜੇ ਨਹੀਂ ਮਰੇ ਹੈਗੇ ਹਨਾ।
ਹੂੰ।
ਉਹ ਇਹ ਚੀਜ਼ ਹੁੰਦੀ ਆ ਵੀ ਉਸ ਹਿਸਾਬ ਨਾਲ ਤੁਸੀਂ ਜਿਵੇਂ ਪੰਜ ਛੇ ਕੁਆਂਟਲ ਦਾ ਉਹਨੂੰ ਡੇਢ ਗੋਲੀ ਦੇ ਦਿਆ ਕਰੋ।
ਹੂੰ।
ਤੇ ਇੱਕ ਜਿਹੜੀ ਇਹ ਹੁੰਦੀ ਵੀ ਵੱਡੇ ਪਸ਼ੂਆਂ ਦੀ, ਜਿਹੜੀ ਹੁਣ ਆਪਾਂ ਕਟਰੂਆਂ ਤੋਂ ਗੱਲ ਸਟਾਰਟ ਕਰੀਏ ਵੀ ਸੱਤ ਤੋਂ ਦਸ ਦਿਨਾਂ ਦੇ ਵਿੱਚ ਵਿੱਚ ਡਿਵਾਰਮਿੰਗ ਕਰਨ ਦੇਣੀ ਚਾਹੀਦੀ ਹੈ।
ਹੂੰ।
ਤੇ ਦੂਜੀ ਗੱਲ ਵੀ ਵੀਹ ਦਿਨਾਂ, ਜਿੰਨਾ ਚਿਰ ਕਟਰੂ ਤਿੰਨ ਮਹੀਨੇ ਦਾ ਨਹੀਂ ਹੁੰਦਾ, ਲਗਾਤਾਰ ਵੀਹ ਦਿਨਾਂ ਦੇ ਵਿੱਚ, ਵੀਹ ਦਿਨਾਂ ਬਾਅਦ ਉਹਨੂੰ ਦਵਾਈ ਦਿਓ ਕੀੜੇ ਮਾਰਨ ਦੀ, ਪੇਟ ਦੇ ਕੀੜਿਆਂ ਲਈ, ਜਿਵੇਂ ਮਲੱਪਾਂ ਵਾਲੀ ਆਪਾਂ ਕਹਿ ਦਿੰਦੇ ਆ, ਉਹ ਦਵਾਈ ਦੇਣੀ ਚਾਹੀਦੀ ਹੈ ਵੀਹ ਦਿਨਾਂ ਬਾਅਦ।
ਹੂੰ। ਹੂੰ। ਦੇਣੀ ਚਾਹੀਦੀ।
ਆਪਾਂ ਫਿਰ ਕਹਿ ਨਹੀਂ ਦਿੰਦੇ ਵੀ ਸਾਡਾ ਕਟਰੂ ਸੁਸਤ ਜਿਹਾ ਹੋ ਗਿਆ ਭਾਈ, ਇਹ ਕੁਝ ਖਾਂਦਾ ਨਹੀਂ। ਇਹ ਕੀੜਿਆਂ ਦਾ ਪਤਾ ਕੰਮ ਕੀ ਹੁੰਦਾ?
ਹੂੰ।
ਜਿਹੜਾ ਵੀ ਆਪਾਂ ਚਲੋ ਮੰਨ ਲਓ ਛੋਟੇ ਬੱਚੇ ਨੂੰ ਦੁੱਧ ਪਿਲਾਉਣੇ ਆ, ਜਾਂ ਆਪਾਂ ਜਿਵੇਂ ਹੁਣ ਮਹੀਨੇ ਬਾਅਦ ਕਟਰੂ ਮੂੰਹ ਜਿਹਾ ਮਾਰਨ ਲੱਗ ਜਾਂਦਾ, ਉਹਨੂੰ ਕੋਈ ਫੀਡ ਵਗੈਰਾ ਪਾਉਣੀ ਸਟਾਰਟ ਕਰ ਦਿੰਦੇ ਆ, ਤੇ ਉਹ ਫਿਰ ਇਹ ਖਾ ਆਪ ਖਾਂਦੇ ਨੇ, ਕਿਉਂਕਿ ਫਿਰ ਤਾਂ ਹੀ ਤਾਂ ਪਸ਼ੂ ਨੇ ਦਿੱਕਤ ਆਉਂਦੀ, ਅੱਖਾਂ 'ਚੋਂ ਪਾਣੀ ਜਿਹਾ ਡਿੱਗਣ ਲੱਗ ਜਾਂਦਾ।
ਹੂੰ। ਹੂੰ। ਆਪ ਖਾਂਦੇ ਨੇ।
ਇਹ ਇਹਦੀਆਂ ਨਿਸ਼ਾਨੀਆਂ ਹੁੰਦੀਆਂ ਨੇ, ਸੁਸਤ ਬਣ ਜਾ ਜਾਂਦਾਗਾ ਤੇ ਕਟਰੂ ਪਿਚਕਣ ਜੇ ਲੱਗ ਜਾਂਦਾ ਹਨਾ।
ਤਾਂ ਹੀ ਇਹਨਾਂ ਨੂੰ ਵੀ ਖੁਰਾਕ ਨਹੀਂ ਲੱਗਦੀ ਵੀ।
ਇਹਨਾਂ ਨੂੰ ਖੁਰਾਕ ਲੱਗਦੀ ਨਹੀਂ, ਉਹ ਆਪ ਉਹ ਆਪ ਹੀ ਖਾਈ ਜਾਂਦੇ ਨੇ।
ਠੀਕ ਹੈ।
ਜਦੋਂ ਜਿਵੇਂ ਡਿਵਾਰਮਿੰਗ ਕਰਨੀ ਆ, ਉਹ ਸਾਰੇ ਕਟਰੂਆਂ ਨੂੰ, ਸਾਰੇ ਪਸ਼ੂਆਂ ਨੂੰ ਇੱਕੇ ਵਾਰ ਕਰੋ।
ਇੱਕੇ ਵਾਰ।
ਜਿਵੇਂ ਆਪਾਂ ਕਹਿੰਦੇ ਨਾ ਅੱਜ ਆ ਦੋ ਕੁ ਨੂੰ ਕਰ ਦੋ, ਇਹਨਾਂ ਇਹਨਾਂ ਦੋ ਕੁ ਨੂੰ ਦਵਾਈ ਦੇ ਦਿਓ, ਦੋ ਚਾਰ ਨੂੰ ਬਾਅਦ ਚ ਦੇ ਦਿਓ, ਇਹ ਕੰਮ ਨਾ ਕਰਿਆ ਕਰੋ, ਸਾਰੀਆਂ ਨੂੰ ਇਕੱਠੀਆਂ ਨੂੰ।
ਹੂੰ।
ਨਾਲ ਤਾਂ ਆਪਾਂ ਨੂੰ ਉਹ ਚੀਜ਼ ਦਾ ਰਿਜ਼ਲਟ ਪਤਾ ਲੱਗੂਗਾ ਵੀ ਕਿਹੜੇ ਪਸ਼ੂ ਦੇ ਅੰਦਰ ਮਲੱਪ ਸੀ ਜਾਂ ਜੂਨਾ ਸੀ, ਕੀੜੇ ਸੀਗੇ ਹਨਾ।
ਹੂੰ।
ਤੇ ਵੀ ਇਹ ਚੀਜ਼ ਦਾ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਡਿਵਾਰਮਿੰਗ ਕਰਨ ਦਾ।
ਠੀਕ ਹੈ।
ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਵੇਟ ਦੇ ਹਿਸਾਬ ਨਾਲ ਤੁਸੀਂ ਗੋਲੀ ਦਿਆ ਕਰੋ।
ਠੀਕ।
ਜਿਵੇਂ ਹੁਣ ਆਪਾਂ ਇੱਕੋ ਹੀ ਦਵਾਈ ਦੇਈ ਜਾਂਦੇ, ਇੱਕੋ ਹੀ ਦਵਾਈ ਦੇਈ ਜਾਂਦੇ ਹਨਾ ਵੀਰੇ, ਦਵਾਈ ਵੀ ਚੇਂਜ ਕਰਿਆ ਕਰੋ। ਆਪਾਂ ਇਹ ਨਹੀਂ ਕਹਿੰਦੇ, ਆਪਾਂ ਕਿਹੜਾ ਵੀ ਪ੍ਰਮੋਸ਼ਨ ਕਰਨੀ ਆ, ਜਿਹੜੀ ਦਵਾਈ ਤੁਹਾਨੂੰ ਚੰਗੀ ਲੱਗਦੀ ਆ ਉਹ ਤੁਸੀਂ ਦਿਆ ਕਰੋ।
ਹੂੰ। ਉਹ ਦਿਓ।
ਜੇ ਤੁਸੀਂ ਮੈਨੂੰ ਪੁੱਛੋਗੇ ਵੀ ਪਤਾ ਕੀ ਹੁੰਦਾ ਵਿੱਚ ਵੀਰ ਫਿਰ ਕਹਿੰਦੇ ਨੇ ਵੀ ਤੁਸੀਂ ਪ੍ਰਮੋਸ਼ਨ ਕਰਦੇ ਹੋ ਇਹ ਚੀਜ਼ਾਂ ਦੀ, ਵੀ ਜਿਵੇਂ ਜਿਹੜੀਆਂ ਵਧੀਆ ਦਵਾਈਆਂ ਨੇ, ਹੁਣ ਮੰਨ ਕੇ ਚੱਲੋ ਇੱਕ ਸੀਸੀ ਸੌ ਦੀ ਵੀ ਆਜੂ, ਪੰਜਾਹ ਦੀ ਵੀ ਆਜੂਗੀ, ਹਨਾ।
ਹੂੰ। ਹੂੰ।
ਹੁਣ ਆਮ ਜਿਹੜੀ ਗੋਲੀ ਆ ਉਹ ਚਾਲੀ ਪੰਜਾਹ ਰੁਪਏ ਦੀ ਗੋਲੀ ਦਿੰਦੇ ਨੇ ਉਹ।
ਹੂੰ।
ਤੇ ਹੁਣ ਜਿਹੜੀਆਂ ਵਧੀਆ ਕੁਆਲਿਟੀ ਦੀਆਂ ਗੋਲੀਆਂ ਹੁੰਦੀਆਂ ਨੇ, ਠੀਕ ਹੈ, ਜਿਹੜੀ ਤਾਂ ਹੁਣ ਵਧੀਆ ਆਪਾਂ ਕਹਿੰਦੇ ਨੇ ਜਿਵੇਂ ਵੀ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ-ਵਾਰ।
ਵਾਰ ਵਾਰ।
ਕਿੱਥੇ ਤਾਂ ਸਸਤੀ ਚੀਜ਼ ਮੰਗਰ ਭਾਈ ਅਗਲੇ ਨੂੰ ਤੀਹ ਚਾਲੀ ਰੁਪਏ ਬਚਣੇ ਨੇ, ਤੀਹ ਰੁਪਏ।
ਹੂੰ।
ਜਿਹੜੀ ਹੁਣ ਮਹਿੰਗੀ ਆ ਉਹਨੂੰ ਤਿੰਨ ਰੁਪਏ ਬਚਣੇ ਨੇ ਗੋਲੀ ਮਗਰ, ਦੋ ਰੁਪਏ, ਫਿਰ ਉਹ ਫਾਇਦਾ ਕਿਉਂ ਨਹੀਂ ਕਰੂਗੀ?
ਤਿੰਨ। ਸਹੀ ਗੱਲ ਆ।
ਠੀਕ ਆ, ਵੀ ਇਹ ਚੀਜ਼ਾਂ ਮਲੱਪਾਂ ਤੇ ਜ਼ਰੂਰ ਧਿਆਨ ਦੇਣਾ ਚਾਹੀਦਾ ਸਾਨੂੰ, ਜਿਹੜੇ ਪੇਟ ਵਾਲੇ ਕੀੜੇ ਹੁੰਦੇ ਨੇ ਨਾ।
ਹੂੰ।
ਤੇ ਪਸ਼ੂ ਹੁਣ ਆਪਣੇ ਵੀ ਪਸ਼ੂ ਖਾਣਾ ਪੀਣਾ ਜਾਂ ਛੱਡ ਜਾਂਦੇ ਨੇਗੇ ਪਸ਼ੂ ਵੀ, ਆਪਣੇ ਮੱਝਾਂ ਦੇ ਵੀ ਹੁੰਦਾਗਾ, ਕਿਉਂਕਿ ਉਹ ਫਿਰ ਕੀੜੇ ਜਦੋਂ ਤੁਸੀਂ ਦਵਾਈ ਟਾਈਮ ਨਾਲ ਇਹਨਾਂ ਨੂੰ ਦਿੰਦੇ ਰਹੋਗੇ।
ਹੂੰ।
ਜਿਹੜੀ ਹੁਣ ਇਹ ਪਸ਼ੂਆਂ ਵਾਲੀ ਹੁੰਦੀ ਆ, ਉਹ ਤਿੰਨ ਮਹੀਨਿਆਂ ਬਾਅਦ ਡਿਵਾਰਮਿੰਗ ਜ਼ਰੂਰ ਕਰੋ ਤੁਸੀਂ, ਜ਼ਰੂਰ ਕਰਨੀ ਚਾਹੀਦੀ ਹੈ।
ਜ਼ਰੂਰ ਕਰੋ।
ਉਹ ਕਿਵੇਂ? ਜਿਵੇਂ ਹੁਣ ਮੰਨ ਕੇ ਚੱਲੋ ਤਿੰਨ ਮਹੀਨਿਆਂ ਦੇ ਜਿਹੜੇ ਆਪਾਂ ਹੁਣ ਅੱਜ ਡਿਵਾਰਮਿੰਗ ਕਰਤੀ, ਉਹਦੇ ਨਾਲ ਸਾਰੇ ਪੇਟ ਦੇ ਕੀੜੇ, ਜਿਗਰ ਦੇ ਕੀੜੇ ਮਰ ਗਏ, ਠੀਕ ਆ।
ਹੂੰ। ਮਰ ਗਏ।
ਆਪਾਂ ਲੰਘਾ ਤੇ ਛੇ ਮਹੀਨੇ, ਛੇ ਮਹੀਨੇ ਬਾਅਦ ਉਹਨਾਂ ਨੇ ਤਿੰਨ ਮਹੀਨਿਆਂ ਬਾਅਦ ਉਹ ਫੇਰ ਆਂਡੇ ਦੇ ਕੇ ਉਹਨਾਂ ਨੇ ਬੱਚੇ ਪੈਦਾ ਕਰਨੇ ਸ਼ੁਰੂ ਕਰ ਦੇਣੇ ਨੇ, ਠੀਕ ਆ।
ਹੂੰ। ਠੀਕ ਹੈ।
ਉਹ ਹੱਦ ਤੱਕ ਫੇਰ ਉਹ ਕੀੜੇ ਪੇਟ ਦੇ ਜਿਹੜੇ ਪੈਦਾ ਹੋ ਜਾਂਦੇ ਨੇ, ਫੇਰ ਫੇਰ ਪਸ਼ੂ ਦਾ ਉੱਥੇ ਹੀ ਹਾਲ ਹੋ ਜਾਂਦਾ।
ਫਾਇਦਾ ਹੋ ਜਾਂਦਾ ਹੈ।
ਤੁਸੀਂ ਉਹ ਪੇਟ ਦੇ ਕੀੜੇ ਜਿਹੜੇ ਜਿਗਰ ਦੇ ਕੀੜੇ ਪੈਦਾ ਹੋਣ ਤੋਂ ਪਹਿਲਾਂ ਪਹਿਲਾਂ ਫੇਰ ਡਿਵਾਰਮਿੰਗ ਕਰ ਦਿਓ, ਠੀਕ ਆ।
ਹੂੰ।
ਫੇਰ ਤੁਸੀਂ ਰਿਜ਼ਲਟ ਦੇਖਿਓ ਇਹ ਚੀਜ਼ ਦਾ ਵੀ ਤੁਹਾਨੂੰ ਕੀ ਕੀ ਬੈਨੀਫਿਟ ਨੇ। ਇਹ ਦੇਖੋ ਵੀ ਮੰਨ ਲਓ ਵੀ ਇਹ ਪਸ਼ੂ ਨੂੰ ਜਮਾਂ ਹੀ ਕਮਜ਼ੋਰ ਕਰ ਦਿੰਦੇ ਨੇ, ਸੁਸਤੀ ਆ ਜਾਂਦੀ ਹੈ, ਫਿਰ ਇਹਨਾਂ ਨੂੰ ਭੁੱਖ ਲੱਗਣੀ ਵੀ ਖਤਮ ਹੋ ਜਾਂਦੀ ਹੈ, ਕਿਉਂਕਿ ਕੀੜੇ ਖਾ ਰਹੇ ਨੇ ਇਹਨਾਂ ਦਾ।
ਜਮੀ ਕਿਵੇਂ। ਹੂੰ। ਕੀੜੇ ਖਾ ਰਹੇ ਨੇ।
ਜਿਹੜਾ ਇਹਨਾਂ ਦਾ ਵੀ ਆਪਣੇ ਆਪਾਂ ਹੀ ਲਾ ਲਾ, ਆਪਾਂ ਨੂੰ ਐਨਰਜੀ ਕਿੱਥੋਂ ਮਿਲੂਗੀ ਜੇ ਆਪਾਂ ਹੁਣ ਪ੍ਰੋਟੀਨ ਵਾਲਾ ਕੁਝ ਖਾਣਾ ਖਾ ਰਹੇ ਹਾਂ, ਉਹ ਅਲੱਗ ਆਪਾਂ ਨੂੰ ਕੋਈ ਬਿਮਾਰੀ ਹੈ, ਆਪਣੇ ਅੰਦਰ ਕੀੜੇ ਨੇ ਪੇਟ ਦੇ, ਕੁਝ ਵੀ ਲਾ ਲਾ ਤੂੰ ਹਨਾ, ਉਹ ਖੁਰਾਕ ਉਹਨਾਂ ਨੂੰ ਲੱਗ ਰਹੀ ਹੈ, ਫਿਰ ਇਹ ਕਿਵੇਂ ਵਧਣ ਫੁੱਲਣਗੇ?
ਹੂੰ। ਹੂੰ। ਸਹੀ ਗੱਲ ਆ।
ਇਹ ਵਧਣ ਵੱਧ ਫੁੱਲ ਨਹੀਂ ਸਕਦੇ। ਜੇ ਹੁਣ ਆਪਾਂ ਕੋਈ ਵੀ ਬੰਦਾ ਕਾਰੋਬਾਰ ਕਰਦਾ, ਇਹ ਚੀਜ਼ ਇਹ ਇਹ ਜਿਹੜੀ ਡਿਵਾਰਮਿੰਗ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਇੱਥੋਂ ਹੀ ਸਟਾਰਟ ਹੁੰਦੀਆਂ ਨੇ ਨਾ ਇਹ ਚੀਜ਼ਾਂ। ਜਦੋਂ ਪੇਟ ਦੇ ਕੀੜੇ ਹੋ ਗਏ, ਆਪਾਂ ਇਹਨਾਂ ਦੀਆਂ ਦਵਾਈਆਂ ਦੇਣੀਆਂ ਸਟਾਰਟ ਕਰਤੀਆਂ, ਉਹ ਵੀ ਹੁਣ ਆਪਾਂ ਇਹ ਨੇੜਤਾ ਤੋਂ ਇਹ ਚੀਜ਼ਾਂ ਨੂੰ ਦੇਖ ਰਹੇ ਹਾਂ, ਠੀਕ ਆ।
ਹੂੰ। ਦੇਖ ਰਹੇ ਹਾਂ।
ਫਿਰ ਆਪਾਂ ਕਦੇ ਵੀ ਘਾਟਾ ਨਹੀਂ ਖਾ ਸਕਦੇ ਆਪਦੇ ਬਿਜ਼ਨਸ ਦੇ ਵਿੱਚ, ਜਦੋਂ ਇਹ ਚੀਜ਼ਾਂ ਵੱਲ ਆਪਾਂ ਧਿਆਨ ਨਹੀਂ ਦਿੱਤਾ। ਬਾਕੀ ਇਹ ਚੀਜ਼ ਹੁੰਦੀ ਹੈ ਜਦੋਂ ਕਿਸੇ ਕਟਰੂ ਦੇ ਅੰਦਰ ਕੀੜੇ ਹੁੰਦੇ ਨੇ ਨਾ, ਜਿਵੇਂ ਹੁਣ ਇਹ ਪਸ਼ੂ ਗੋਹਾ ਕਰਦੇ ਨੇ, ਹੁਣ ਇਹ ਚੀਜ਼ਾਂ ਆਪਾਂ ਨੂੰ ਹੁਣ ਪੰਜਾਬੀ 'ਚ ਹੀ ਦੱਸਣੀਆਂ ਪੈਣਗੀਆਂ ਸਾਰੀਆਂ, ਉਹਨਾਂ 'ਚੋਂ ਗੰਦੀ ਗੰਦੀ ਸਮੈਲ ਆਉਣ ਲੱਗ ਜਾਂਦੀ ਹੈ।
ਹੂੰ। ਹੂੰ।
ਫਿਰ ਤੁਸੀਂ ਸਮਝ ਲਓ ਵੀ ਇਹਦੇ ਅੰਦਰ ਕੀੜੇ ਨੇਗੀਆਂ, ਜੂਨਾਂ ਨੇਗੀਆਂ ਹਨਾ, ਵਿੱਚ ਤਾਂ ਕਈ ਕਈ ਹੱਦ ਤੱਕ ਤਾਂ ਬਹੁਤ ਬਹੁਤ ਲੰਬੀਆਂ ਹੋ ਜਾਂਦੀਆਂ ਨੇਗੀਆਂ, ਆਪਾਂ ਦੇਖੀਆਂ ਨੇ ਜਦੋਂ ਇਹਨਾਂ ਨੂੰ ਦਵਾਈ ਦਿੰਦੇ ਆ ਨਾ।
ਹੂੰ। ਕੀੜੇ ਨੇ। ਬਹੁਤ ਲੰਮੀਆਂ ਹੋ ਜਾਂਦੀਆਂ। ਹੂੰ।
ਫਿਰ ਤੁਸੀਂ ਸਮੇਂ-ਸਮੇਂ ਤੇ ਡਿਵਾਰਮਿੰਗ ਪਸ਼ੂ ਦੀ ਕਰ ਦੇਣੀ ਚਾਹੀਦੀ ਆਪਾਂ ਨੂੰ, ਕਿਉਂਕਿ ਆਪਾਂ ਨੁਕਸਾਨ ਨਾ ਖਾਈਏ ਹਨਾ। ਵੀ ਇਹ ਚੀਜ਼ਾਂ ਦਾ ਵੀਰ ਬਣ ਕੇ ਜ਼ਰੂਰ ਧਿਆਨ ਰੱਖਿਆ ਕਰੋ, ਜਿੰਨੀਆਂ ਮੇਰੀਆਂ ਭੈਣਾਂ ਇਹ ਕਾਰੋਬਾਰ ਕਰਦੀਆਂ ਨੇਗੀਆਂ।
ਹੂੰ, ਸਹੀ ਗੱਲ ਆ।
ਤੇ ਜੇ ਆਪਾਂ ਇਹ ਚੀਜ਼ਾਂ ਦਾ ਧਿਆਨ ਦੇਵਾਂਗੇ ਸ਼ੁਰੂ ਤੋਂ ਸਟਾਰਟਿੰਗ ਤੋਂ ਵੀ ਕਿੱਥੋਂ ਬਿਮਾਰੀ ਲੱਗਦੀ ਹੈ, ਕਿੱਥੋਂ ਇਹ ਚੀਜ਼ ਹੁੰਦੀ ਹੈ, ਜੇ ਹੁਣ ਆਪਾਂ ਧਿਆਨ ਨਹੀਂ ਦਿੰਦੇ ਤੇ ਪਸ਼ੂ ਆਪਣਾ ਪਿਚਕ ਵੀ ਜਾਂਦਾ ਹੈ ਹਨਾ, ਕਾਫੀ ਹੱਦ ਤੱਕ ਉਹ ਕਮਜ਼ੋਰ ਹੋ ਜਾਂਦੇ ਨੇ, ਫਿਰ ਆਪਾਂ ਘਾਟਾ ਖਾਂਦੇ ਹਾਂ, ਠੀਕ ਹੈ।
ਇਹਨਾਂ ਗੱਲਾਂ ਕਰਕੇ ਆਪਾਂ ਘਾਟਾ ਵੀ ਖਾਂਦੇ ਹਾਂ। ਹੂੰ।
ਬਹੁਤ ਜ਼ਿਆਦਾ ਵੀ ਜਿਵੇਂ ਆਪਾਂ ਕਹਿੰਦੇ ਨੇ ਵੀ ਨੁਕਸਾਨ ਕਰਦੀਆਂ ਨੇ ਪਸ਼ੂ ਦਾ ਬਹੁਤ ਜ਼ਿਆਦਾ ਹੱਦ ਤੱਕ। ਹੁਣ ਇਹ ਕਿੰਨੀ ਮਾਤਰਾ ਦੇ ਵਿੱਚ ਹੁੰਦੇ ਨੇ, ਜਿਵੇਂ ਆਪਾਂ ਇੱਕ ਗੱਲ ਹੋਰ ਦੱਸਦੇ, ਜਿਵੇਂ ਆਪਣੀ ਖੁਰਲੀ ਹੁੰਦੀ ਆ, ਅਸੀਂ ਡੇਲੀ ਖੁਰਲੀ ਨੂੰ ਧੋਨੇ ਆ, ਠੀਕ ਆ, ਇਕੱਠਿਆ ਕਰਕੇ ਆਂਟੀ ਸਾਰਾ ਨਾਲ ਮੈਂ ਨਾਲ ਲਾ ਕੇ ਅਸੀਂ ਖੁਰਲੀ ਜਿਹੜਾ ਵੀ ਉਹਨਾਂ ਦੀ ਤੂੜੀ ਤਾੜੀ ਕੁਛ ਵੀ ਬਚਦੀ ਹੈ, ਕਿਉਂ ਜਦੋਂ ਆਪਾਂ ਸੰਨੀ ਕਰਦੇ ਆ ਉਹ ਪਾਣੀ ਕੁਛ ਹੱਦ ਤੱਕ ਥੱਲੇ ਰਹਿ ਜਾਂਦਾ।
ਹੂੰ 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 ਥੱਲੇ ਰਹਿ ਜਾਂਦਾ।
ਜਿਵੇਂ ਆਪਾਂ ਦਾਣਾ ਪਾਉਣੇ ਆ, ਫੀਡ ਪਾਉਣੇ ਆ, ਉਹ ਥੱਲੇ ਖੁਰਲੀ ਦੇ ਨਾਲ ਜੰਮ ਜਾਂਦਾ।
ਹੂੰ
ਜੇ ਆਪਾਂ ਡੇਲੀ ਰੂਟੀਨ ਦੇ ਵਿੱਚ ਖੁਰਲੀ ਧੋਵਾਂਗੇ, ਉਹ ਖੁਰਲੀ ਸਾਫ਼ ਰਹੂਗੀ।
ਸਾਫ਼ ਰਹੂ।
ਜੇ ਹੁਣ ਇੰਨਾ ਕੁ ਵੀ ਉਹ ਜੰਮਿਆ ਰਹਿ ਗਿਆ ਦਾਣਾ, ਉਹ ਚ ਕਿੱਪੇ ਜੇ ਵੱਜ ਜਾਂਦੇ ਨੇ, ਹੁਣ ਗਰਮੀ ਦਾ ਮੌਸਮ ਆ, ਉਹ ਛੋਟੇ ਛੋਟੇ ਚਿੱਟੇ ਚਿੱਟੇ ਜੀ ਜੇ ਹੁੰਦੇ ਨੇ ਨਾ, ਉਹ ਪੈਦਾ ਹੋ ਜਾਂਦੇ ਨੇ।
ਹੂੰ
ਫਿਰ ਆਪਾਂ ਜਦੋਂ ਦੁਬਾਰੇ ਤੜਕੇ ਸਵੇਰੇ ਸੰਨੀ ਪਾਵਾਂਗੇ ਜਾਂ ਕੱਖ ਪਾਵਾਂਗੇ, ਉਹ ਫਿਰ ਆਪਾਂ ਹੱਥ ਮਾਰ ਦਿੰਨੇ ਆ, ਉਹ ਕੀੜੇ ਸਾਰੇ ਕੱਖਾਂ ਦੇ ਵਿੱਚ ਰਲ ਜਾਣਗੇ, ਉਹ ਪਸ਼ੂ ਦੇ ਅੰਦਰ ਜਾਣਗੇ, ਠੀਕ ਆ, ਉਹ ਨੁਕਸਾਨ ਜ਼ਿਆਦਾ ਕਰਨਗੇ।
ਪੈਦਾ ਹੋ ਜਾਂਦਾ। ਹੂੰ ਰਲ ਜਾਣਗੇ। ਹੂੰ ਸਹੀ ਗੱਲ ਹੈ।
ਇਹ ਬਿਮਾਰੀਆਂ ਫਿਰ ਉੱਥੋਂ ਹੀ ਲੱਗਦੀਆਂ ਨੇਗੀਆਂ।
ਠੀਕ।
ਜਿਵੇਂ ਹੁਣ ਮੱਝਾਂ ਨੂੰ ਲਾ ਲਓ, ਕਟਰੂਆਂ ਨੂੰ ਲਾ ਲਓ, ਵੀਰ ਬਣ ਕੇ ਵੀ ਇੰਨਾ ਕੁ ਥੋੜੀ ਜਿਹੀ ਖੇਚਲਾ ਕਰ ਲਿਆ ਕਰੋ, ਇਹ ਚੀਜ਼ਾਂ ਵੱਲ ਤੁਸੀਂ ਧਿਆਨ ਦਿਓ। ਹੁਣ ਦੇਖੋ ਮੱਸਰ ਬਹੁਤ ਜ਼ਿਆਦਾ ਹੋ ਜਾਊਗਾ ਹਨਾ।
ਹੂੰ
ਤੇ ਇੱਕ ਚੀਜ਼ ਇਹ ਹੋਰ ਵੀ ਹੈ ਵੀ ਮੱਸਰ, ਜੇ ਆਪਾਂ ਮੱਸਰ ਨੂੰ ਮਾਰਨ ਦੇ ਵਾਸਤੇ ਜਿਹੜੀ ਆਪਣੀ ਸਰਫ ਨਹੀਂ ਹੁੰਦੀ ਸਰਫ, ਤੇ ਸਰਫ ਦੀ ਸਪਰੇਅ ਕਰ ਦਿਓ ਉਹ ਤੇ ਢੋਲੀ ਚ ਪਾ ਕੇ, ਪਰ ਇੰਨਾ ਕੁ ਧਿਆਨ ਰੱਖਿਓ ਢੋਲੀ ਆਪਣੀ ਖੇਤ ਵਾਲੀ ਸਪਰੇਅ ਵਾਲੀ ਨਾ ਹੋਵੇ, ਤੇ ਫੇਰ ਵੀ ਮੱਖੀ ਮੱਸਰ ਤੋਂ ਬਹੁਤ ਜ਼ਿਆਦਾ ਬਚਾਅ ਮਿਲਦਾਗਾ।
ਹੂੰ ਹੂੰ ਹੂੰ
ਜਿਵੇਂ ਹੁਣ ਨਮਾਤੀਆਂ, ਨਮਾ ਕੇ ਕਾਫੀ ਮੰਨ ਲਓ ਸਰਫ ਪਾ ਲਓ ਢੋਲੀ ਦੇ ਵਿੱਚ, ਆਪਣੀ ਖੇਤ ਵਾਲੀ ਢੋਲੀ ਵਿੱਚ, ਚਲੋ ਇੰਨਿਆਂ ਤੇ ਵੀ ਆਪਾਂ ਨੂੰ ਛਿੜਕਣਾ ਜਾਂ ਲੀਰ ਤੇ ਕਈ ਵਾਰੀ ਨਹੀਂ ਟਾਈਮ ਹੁੰਦਾ ਕਿਸੇ ਵੀਰ ਕੋਲੇ ਜਾਂ ਭੈਣ ਕੋਲੇ, ਉਹ ਢੋਲੀ 'ਚ ਪਾ ਕੇ ਤੁਸੀਂ ਸਪਰੇਅ ਮਾਰ ਦਿਓ ਸਾਰੀਆਂ ਤੇ ਸਰਫ ਦੀ, ਬਹੁਤ ਹੱਦ ਤੱਕ ਤੁਹਾਨੂੰ ਫਾਇਦਾ ਹੋਊਗਾ।
ਹੂੰ ਠੀਕ ਹੈ।
ਹਾਂ,
ਇਹ ਤੇਰਾ ਭੈਣੇ ਪ੍ਰੈਕਟੀਕਲ ਆ ਇਹ ਵੀ?
ਇਹ ਪ੍ਰੈਕਟੀਕਲ ਹੈ। ਜਿਵੇਂ ਹੁਣ ਆਪਾਂ ਨੂੰ ਚਲੋ ਇਹ ਚੀਜ਼ਾਂ ਦੱਸੀਆਂ ਵੀ ਗਈਆਂ ਸੀਗੀਆਂ ਹਨਾ, ਪਰ ਆਪਾਂ ਉਹ ਚੀਜ਼ ਤੇ ਉਹਨਾਂ ਚਿਰ ਯਕੀਨ ਨਹੀਂ ਕਰਦੇ ਹੁੰਦੇ, ਆਪਾਂ ਕਹਿੰਦੇ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਚਲੋ ਬੋਲਣ ਵਾਲੇ ਬੋਲ ਜਾਂਦੇ ਹੁੰਦੇ ਨੇ।
ਹੂੰ ਨੁਕਸਾਨ ਨਾ ਹੋਵੇ।
ਹੁਣ ਜਿਵੇਂ ਬਾਈ ਮੈਨੂੰ ਪਤਾ ਵੀ ਜਿਹੜੀਆਂ ਗੱਲਾਂ ਚੋਂ ਅਸੀਂ ਨਿਕਲੇ ਹੋਏ ਆ, ਵੀ ਕਿਸੇ ਭਰਾ ਦਾ ਦੋ ਰੁਪਈਆਂ ਦਾ ਵੀ ਨੁਕਸਾਨ ਨਾ ਹੋਵੇ, ਜਿਹੜੀ ਆਪਣੀ ਹੱਕ ਸੱਚ ਦੀ ਕਮਾਈ ਹੁੰਦੀ ਹੈ ਨਾ, ਦੋ ਰੁਪਈਏ ਵੀ ਜੇ ਆਪਾਂ ਨੂੰ ਨੁਕਸਾਨ ਹੋ ਜਾਵੇ ਉਹ ਵੀ ਜਰਨੇ ਔਖੇ ਹੋ ਜਾਂਦੇ ਹੁੰਦੇ ਨੇ।
ਹਾਂ, ਉਹ ਵੀ ਜਰਨੇ ਔਖੇ ਹੋ ਜਾਂਦੇ ਆ।
ਤੇ ਆਪਾਂ ਨਫੇ ਲਈ ਕੋਈ ਵੀ ਕਾਰੋਬਾਰ ਕਰਦੇ ਆ ਨਾ, ਹੁਣ ਇਹ ਇੱਕ ਕੀ ਹੁੰਦਾ, ਇੱਕ ਬਿਜ਼ਨਸ ਹੈ।
ਹੂੰ ਹੂੰ
ਬਿਜ਼ਨਸ ਕਿਵੇਂ ਆ ਵੀ ਆਪਾਂ ਪੈਸਾ ਕਮਾ ਰਹੇ ਹਾਂ ਇਹਨਾਂ ਤੋਂ, ਠੀਕ ਆ।
ਪੈਸਾ ਕਮਾ ਰਹੇ।
ਵੀ ਹੁਣ ਜੇ ਆਪਾਂ ਕਹਿ ਦਈਏ ਵੀ ਆਪਾਂ ਸਾਰਾ ਦੁੱਧ ਘਰੇ ਤਾਂ ਨਹੀਂ ਵਰਤ ਸਕਦੇ, ਜਿਹੜੇ ਵੀ ਮੰਨ ਲਓ ਆਪਾਂ ਪ੍ਰੋਡਕਟ ਬਣਾ ਕੇ ਸੇਲ ਕਰ ਰਹੇ ਹਾਂ, ਉਹ ਵੀ ਤਾਂ ਆਪਾਂ ਪ੍ਰੋਫਿਟ ਲਈ ਕਰ ਰਹੇ ਹਾਂ ਨਾ, ਆਪਾਂ ਨੂੰ ਨਫਾ ਹੋ ਰਿਹਾ ਨਾ, ਤਾਂ ਫੇਰ ਹੀ ਆਪਾਂ ਵਿਚਾਰੀਆਂ ਹੀ ਰੱਖੀਆਂ ਨੇ ਨਾ।
ਹੂੰ ਹੂੰ ਹੂੰ
ਵੀ ਇਹ ਚੀਜ਼ਾਂ ਹੁੰਦੀਆਂ ਨੇ, ਜੇ ਆਪਾਂ ਇੱਕ ਚੰਗੇ ਬਿਜ਼ਨਸਮੈਨ ਬਣਨਾਗਾ ਤੇ ਆਪਾਂ ਇਹ ਬਿਜ਼ਨਸ ਲਾਸ ਨਹੀਂ ਖਾਣਾ, ਘਾਟਾ ਨਹੀਂ ਖਾਣਾ ਹੈਗਾ, ਤੇ ਆਪਾਂ ਆਉਣ ਵਾਲੇ ਸਮੇਂ 'ਚ ਇੱਕ ਉੱਚੇ ਪੱਧਰ ਤੇ ਕੰਮ ਕਰਨਾ ਚਾਹੁੰਦੇ ਆ, ਤੇ ਹਰ ਇੱਕ ਦੀ ਸੋਚ ਨਾ ਉੱਚੀ ਹੋਣੀ ਚਾਹੀਦੀ ਆ, ਵੱਡਾ ਸੁਪਨਾ ਦੇਖ ਕੇ ਚੱਲੋ।
ਹੂੰ ਉੱਚੀ ਹੋਣੀ ਚਾਹੀਦੀ,
ਤੁਹਾਡੇ ਜੇ ਆਪਾਂ ਸੱਚੀ ਮਿਹਨਤ ਕਰਾਂਗੇ, ਪਰਮਾਤਮਾ ਤੁਹਾਡੇ ਸੁਪਨੇ ਜ਼ਰੂਰ ਪੂਰੇ ਕਰੂਗਾ, ਕਿਉਂਕਿ ਮਿਹਨਤ ਹੀ ਹੁੰਦੀ ਹੈ ਕਮਲ।
ਜ਼ਰੂਰ ਪੂਰੇ ਕਰੂਗਾ। ਹੂੰ
ਜਦੋਂ ਆਪਾਂ ਮਿਹਨਤ ਕਰਦੇ ਹਾਂ ਤੇ ਮਿਹਨਤ ਨੂੰ ਫਲ ਤਾਂ ਇੱਕ ਦਿਨ ਲੱਗਦਾ ਹੀ ਹੈ, ਪਰ ਇਮਾਨਦਾਰੀ ਨਾਲ ਕੰਮ ਕਰਦੇ ਰਹੋ।
ਲੱਗਦਾ ਹੀ ਆ।
ਜਿਵੇਂ ਇਹ ਹਰ ਆਪਾਂ ਵੀਡੀਓ 'ਚ ਵੀ ਕਹਿੰਦੇ ਹੁੰਦੇ ਆ, ਚਲੋ ਸਾਰਿਆਂ ਨੂੰ ਪਤਾ ਵੀ ਹੈ, ਇਹ ਦੱਸਣ ਦਾ ਵੀ ਨਹੀਂ ਹੁੰਦਾ, ਇੱਕ ਹੌਸਲਾ ਹੁੰਦਾ ਕਮਲ, ਜਦੋਂ ਬੰਦੇ ਨੇ ਹੌਸਲਾ ਦਿੱਤਾ।
ਹੂੰ ਹੌਸਲਾ ਹੁੰਦਾ।
ਹੁਣ ਮੈਨੂੰ ਭੈਣਾਂ ਮੇਰੇ ਵੀਰ ਇੰਨਾ ਹੌਸਲਾ ਦਿੰਦੇ ਨੇ, ਭੈਣੇ ਤੂੰ ਜਿਹੜੇ ਵੀ ਕੋਈ ਨੈਗੇਟਿਵ ਸੋਚ ਵਾਲਾ ਬੰਦਾ ਹੁੰਦਾ ਉਹਨਾਂ ਦੀ ਪਰਵਾਹ ਨਾ ਕਰਿਆ ਕਰੋ, ਤੁਸੀਂ ਆਪਣਾ ਕੰਮ ਆਪਦੀ ਇਮਾਨਦਾਰੀ ਨਾਲ ਕਰੀ ਚੱਲੋ।
ਹੂੰ ਇਮਾਨਦਾਰੀ ਨਾਲ ਕਰੀ ਚੱਲੋ।
ਇਹ ਲੋਕਾਂ ਦੇ ਮੂੰਹ ਆਪਾਂ ਕਦੇ ਵੀ ਬੰਦ ਨਹੀਂ ਕਰ ਸਕਦੇ ਹੈਗੇ ਹਨਾ।
ਹੂੰ
ਇਹਨਾਂ ਨੇ ਤਾਂ ਹਰ ਇੱਕ ਨੂੰ ਬੋਲਣਾ ਹੀ ਹੁੰਦਾਗਾ, ਜਿਹੜਾ ਕੋਈ ਚੰਗਾ ਪ੍ਰਚਾਰ ਕਰ ਰਿਹਾ ਉਹਨੂੰ ਵੀ ਬੋਲਣਾ, ਮਾੜੇ ਨੂੰ ਤਾਂ ਚਲੋ ਬੋਲਣੀ ਬੋਲਣਾ। ਜੇ ਹੁਣ ਆਪਾਂ ਚਲੋ ਗੱਲ ਕਰ ਲਈਏ, ਹੁਣ ਮਾੜੀਆਂ ਵੀਡੀਓ ਪਾਉਂਦੇ ਨੇ, ਉਹਨਾਂ ਤੇ ਫਿਰ ਮਿਲੀਅਨ ਲੱਖਾਂ ਵਿਊ ਕਿੱਥੋਂ ਆਉਂਦੇ ਨੇ?
ਕਿੱਥੋਂ ਆਉਂਦੇ?
ਉਹ ਆਪਾਂ ਦੇਖਦੇ ਹਾਂ ਫੇਰ ਹੀ ਆਉਂਦੇ ਨੇ।
ਸਹੀ ਗੱਲ ਆ।
ਚੰਗੀ ਚੀਜ਼ ਨੂੰ ਕੋਈ ਨਹੀਂ ਪ੍ਰਮੋਟ ਕਰਦਾ, ਬਹੁਤ ਘੱਟ ਹੱਦ ਤੱਕ ਪ੍ਰਮੋਟ ਕਰਦੇ ਨੇ। ਚੰਗੀ ਚੀਜ਼ ਨੂੰ ਤਾਂ ਦੇਖ ਕੇ ਉਂਗਲ ਮਾਰ ਕੇ ਆਪਾਂ ਪਾਸੇ ਕਰ ਦਿੰਦੇ ਹਾਂ, ਠੀਕ ਆ।
ਪਾਸੇ ਕਰ ਦਿੰਦੇ ਆ।
ਉਹ ਇਹ ਇਹ ਚੀਜ਼ ਨਹੀਂ ਸੋਚਦੇ ਵੀ ਆਉਣ ਵਾਲਾ ਭਵਿੱਖ ਤੇ ਸਾਡੇ ਤੇ ਕਿਵੇਂ ਗਲਤ ਅਸਰ ਪੈ ਰਿਹਾ ਹਨਾ।
ਸਹੀ ਗੱਲ।
ਸਾਡੇ ਸਾਡੇ ਬੱਚੇ ਵੀ ਵੀਡੀਓ ਦੇਖ ਰਹੇ ਨੇ, ਸਾਡੀਆਂ ਧੀਆਂ ਵੀ ਵੀਡੀਓ ਦੇਖ ਰਹੇ ਨੇ। ਅੱਜ ਕੱਲ੍ਹ ਦੋ ਦੋ ਸਾਲ ਦੇ ਬੱਚਿਆਂ ਦੇ ਹੱਥ ਦੇ ਵਿੱਚ ਫੋਨ ਹੈ, ਤੇ ਵੀ ਉਹਦਾ ਇਹ ਨਹੀਂ ਨਾ ਦੇਖਦੇ ਵੀ ਉਹਦਾ ਮੰਨ ਲਓ ਅਸਰ ਸਾਡੇ ਬੱਚਿਆਂ ਦੇ ਦਿਮਾਗ ਤੇ ਕਿੰਨਾ ਗਲਤ ਪੈ ਰਿਹਾ ਹੈਗਾ।
ਠੀਕ ਹੈ। ਕਿੰਨਾ ਗਲਤ ਪੈ ਰਿਹਾ ਹੈਗਾ।
ਜੇ ਹੁਣ ਚੰਗੀ ਵੀਡੀਓ ਦੇਖਣਗੇ, ਚਲੋ ਮੈਂ ਬਹੁਤ ਭੈਣਾਂ ਵੀਡੀਓ ਪਾਉਂਦੀਆਂ ਨੇ ਮੱਝਾਂ ਤੇ, ਤੁਸੀਂ ਸਾਰਿਆਂ ਦੇ ਵੀਡੀਓ ਦੇਖੋ, ਸਾਰਿਆਂ ਨੂੰ ਵਧੀਆ ਕੰਮ ਵਾਲਿਆਂ ਨੂੰ ਪ੍ਰਮੋਟ ਕਰੋ ਹਨਾ, ਉਹਨੂੰ ਹੌਸਲੇ ਦੇਣਾ।
ਹੂੰ।
ਆਪਾਂ ਹੋਰ ਵੀ ਵੀਡੀਓ ਦੇਖਦੇ ਹਾਂ, ਅਸੀਂ ਐਂ ਤਾਂ ਨਹੀਂ ਕਹਿੰਦੇ ਵੀ ਇਕੱਲੇ ਸਾਡੀਆਂ ਵੀਡੀਓ ਦੇਖੋ, ਵੀ ਜਿਹੜੇ ਵੀ ਸਾਡੇ ਨਵੇਂ ਭਰਾ, ਸਾਡੀਆਂ ਭੈਣਾਂ ਇਹ ਕੰਮ ਦੇ ਵਿੱਚ ਅੱਗੇ ਆ ਰਹੇ ਨੇ ਵੀਰੇ, ਸਾਰਿਆਂ ਨੂੰ ਹੌਸਲਾ ਦਿਓ, ਸਾਰਿਆਂ ਨੂੰ ਤੁਸੀਂ ਪ੍ਰਮੋਟ ਕਰੋ ਇਹੋ ਜਿਹੀਆਂ ਚੰਗੀਆਂ ਚੀਜ਼ਾਂ ਨੂੰ ਹਨਾ, ਆਪਾਂ ਅੱਗੇ ਲੈ ਕੇ ਆਈਏ ਇਹ ਕਾਰੋਬਾਰ ਆਪਦਾ।
ਸਹੀ ਗੱਲ ਆ। ਹੌਸਲਾ ਦਿਓ। ਹੂੰ।
ਜਿਹੜੇ ਹੁਣ ਸਾਡੇ ਇਹ ਅੱਜ ਅਸੀਂ ਕਿੱਤਾ ਨਵਾਂ ਥੋੜੀ ਕਰਨ ਲੱਗੇ ਵੀ ਕੋਈ ਨਵਾਂ ਕਿੱਤਾ ਅਸੀਂ ਲੈ ਕੇ ਆਏ ਆ, ਸਾਡੇ ਪੁਰਖਿਆਂ ਤੋਂ ਲਾ ਕੇ ਇਹ ਸਾਡਾ ਮੰਨ ਲਓ ਜੱਦੀ ਕਿੱਤਾ ਹੈ, ਜੱਦੀ ਪੁਸ਼ਤੀ ਕਿੱਤਾ ਸਾਡਾ ਇਹ ਹਨਾ, ਵੀ ਉਹ ਕੰਮ ਨੂੰ ਅਸੀਂ ਛੱਡਣਾ ਨਹੀਂ ਚਾਹੁੰਦੇ, ਅਸੀਂ ਤਾਂ ਛੱਡਣਾ ਚਾਹੁੰਦੇ ਨਹੀਂ ਇਹਨੂੰ ਹਨਾ, ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਵੀ ਇਸ ਚੀਜ਼ ਤੇ ਕੰਮ ਕਰਨ।
ਹੂੰ। ਜੱਦੀ। ਸਹੀ ਗੱਲ ਆ। ਸਹੀ ਗੱਲ।
ਤੇ ਜੇ ਆਪਾਂ ਹੁਣ ਘਰ ਘਰ ਦੇ ਵਿੱਚ ਇਹ ਉਪਰਾਲਾ ਕਰਾਂਗੇ, ਚਲੋ ਆਪਾਂ ਹੁਣ ਮੈਂ ਇਹ ਗੱਲ ਕਹਿਣੀ ਵੀ ਨਹੀਂ ਕੋਈ ਕਰ ਸਕਦਾ, ਸਾਡੀਆਂ ਭੈਣਾਂ ਕੁਛ ਬੁਟੀਕ ਦੇ ਕੰਮ ਕਰਦੀਆਂ ਨੇ, ਕੋਈ ਹੋਰ ਕਾਰੋਬਾਰ ਕਰਦੇ ਨੇ, ਕੋਈ ਸਰਕਾਰੀ ਵਿਚਾਰੀਆਂ ਜੌਬ ਕਰਦੀਆਂ ਨੇ ਹਨਾ, ਤੇ ਵੀ ਆਪਾਂ ਇਹ ਗੱਲ ਕਹਿਣੀ ਤੁਸੀਂ ਇੱਕ ਇੱਕ ਪਸ਼ੂ ਆਪਦੇ ਘਰ ਦੇ ਦੁੱਧ ਵਾਸਤੇ ਰੱਖ ਲਓ, ਡੈਰੀਆਂ ਤੇ ਨਾ ਜਾਓ, ਠੀਕ ਆ।
ਹੂੰ। ਹੂੰ।
ਵੀ ਹੁਣ ਚਲੋ ਮੰਨ ਲਓ ਮਈ ਆ ਜਾਂ ਕੋਈ ਹੋਰ, ਆਪਾਂ ਤਾਂ ਆਪਦੇ ਤੇ ਲਾ ਕੇ ਗੱਲ ਕਰਦੇ ਆ, ਕੋਈ ਟੀਕੇ ਵਾਲਾ ਦੁੱਧ ਲਾ ਲਓ, ਕੋਈ ਵੀ ਕਿਸੇ ਵੀ ਚੀਜ਼ ਵਾਲਾ ਦੁੱਧ ਲਾ ਲਓ, ਹਰੇਕ ਬੰਦਾ ਕਹਿੰਦਾ ਵੀ ਭਾਈ ਡੈਰੀ 'ਚ ਪਾ ਦਿਓ।
ਹੂੰ।
ਹੂੰ ਵੀ ਉਹ ਕੈਮੀਕਲ ਵਾਲੀਆਂ ਚੀਜ਼ਾਂ ਵੀਰੇ, ਕੋਈ ਵੀ ਕਿਤੋਂ ਵੀ ਪ੍ਰੋਡਕਟ ਲਿਆ ਕੇ ਆਪਾਂ ਖਾ ਰਹੇ ਹਾਂ, ਆਪਦੇ ਬੱਚਿਆਂ ਨੂੰ ਖਵਾ ਰਹੇ ਹਾਂ। ਹੁਣ ਦੁੱਧ ਤੋਂ ਤਾਂ ਬੱਚੇ ਬਹੁਤ ਦੂਰ ਹੋ ਗਏ।
ਬਹੁਤ ਦੂਰ ਹੋ ਗਏ।
ਲੈ ਤੁਸੀਂ ਐਂ ਮੈਂ ਮੈਂ ਕਹਿੰਦੇ ਵੀ ਸ਼ਰਤ ਲਾ ਕੇ ਕੋਈ ਕਿਲੋ ਦੁੱਧ ਬੱਚਾ ਪੀ ਕੇ ਦਿਖਾ ਦੇ ਜਾਂ ਮੇਰੀ ਭੈਣ ਪੀ ਕੇ ਦਿਖਾ ਦੇ।
ਹੂੰ।
ਜੇ ਆਪਾਂ ਇਹ ਚੀਜ਼ਾਂ ਵੀ ਖਾਵਾਂਗੇ, ਕਿੰਨੀ ਮਾਤਰਾ ਤੱਕ ਪ੍ਰੋਟੀਨ ਆਪਾਂ ਨੂੰ ਮਿਲਦਾ ਦੁੱਧ ਤੋਂ, ਕਿੰਨੀਆਂ ਘਾਟਾਂ ਨੇ ਜਿਹੜੀਆਂ ਆਪਣੀਆਂ ਦੁੱਧ ਤੋਂ ਪੂਰੀਆਂ ਹੁੰਦੀਆਂ ਨੇ।
ਹੂੰ।
ਦੁੱਧ ਤੋਂ ਤਾਂ ਆਪਾਂ ਬਹੁਤ ਦੂਰ ਹੋ ਗਏ।
ਪੂਰੀਆਂ
ਆਪਣੇ ਬਜ਼ੁਰਗ ਹੁੰਦੇ ਸੀ ਪਹਿਲਾਂ, ਉਹਨਾਂ ਦੇ ਗਿੱਟੇ ਗੋਡੇ ਕਿਉਂ ਨਹੀਂ ਦੁਖਦੇ ਸੀ ਬਾਈ? ਉਹ ਤਾਜ਼ੀਆਂ ਖੁਰਾਕਾਂ ਖਾਂਦੇ ਸੀਗੇ।
ਖੁਰਾਕਾਂ।
ਉਦੋਂ ਤਾਂ ਹੈ ਹੀ ਨਹੀਂ ਸੀ ਆਹ ਲੇਜ ਕੁਰਕੁਰੇ। ਆਪਾਂ ਜੰਮਦੇ ਬੱਚਿਆਂ ਨੂੰ ਮੱਖਣੀ, ਦੁੱਧ, ਘਿਓ, ਲੱਸੀ ਆਪਾਂ ਹੀ ਪਿਲਾਉਂਦੇ ਹੁੰਦੇ ਸੀ। ਅੱਜ ਦੇ ਬੱਚੇ ਨਾ ਤਾਂ ਲੱਸੀ ਪੀ ਕੇ ਰਾਜੀ ਨੇ, ਨਾ ਮੱਖਣੀ ਖਾ ਕੇ ਰਾਜੀ ਨੇ ਹਨਾ।
ਹੂੰ।
ਦੁੱਧ ਤਾਂ ਕਹਿੰਦੇ ਨੇ ਸਾਨੂੰ ਸਮੈਲ ਆਉਂਦੀ ਹੈ, ਦੁੱਧ ਤਾਂ ਅਸੀਂ ਪੀਣਾ ਹੀ ਨਹੀਂ ਹੈਗਾ ਹਨਾ।
ਹੂੰ।
ਫਿਰ ਉਹ ਜਾਨਾਂ ਕਿਵੇਂ ਪੈਣਗੀਆਂ?
ਸਹੀ ਗੱਲ ਆ।
ਠੀਕ ਹੈ, ਬੰਦੇ ਬਹਾਦਰ ਵਰਗੇ ਸਰੀਰ ਫਿਰ ਕਿੱਥੋਂ ਬਣ ਜਾਣਗੇ? ਇਹ ਇਹ ਨਾਰਮਲੀ ਚੀਜ਼ਾਂ ਨੇ ਵੀ ਆਪਾਂ ਨੂੰ ਇਹ ਸੋਚਣੀਆਂ ਪੈਣੀਆਂ। ਸਾਡੀਆਂ ਭੈਣਾਂ ਨੂੰ ਅੱਗੇ ਬੱਚੇ ਨੂੰ ਪਾਲਣ ਦੇ ਵਿੱਚ ਮਾਂ ਦਾ ਯੋਗਦਾਨ ਬਹੁਤ ਜ਼ਿਆਦਾ ਵੱਡਾ ਹੁੰਦਾ ਹੈ ਨਾ।
ਹੂੰ।
ਸਾਡੀਆਂ ਭੈਣਾਂ ਨੂੰ ਚਲੋ ਕੋਈ ਨਾ ਭੈਣੇ ਥੋੜੀ ਮੋਟੀ ਖੇਚਲਾ ਕਰ ਲਿਆ ਕਰੋ, ਇੱਕ ਪਸ਼ੂ ਜ਼ਰੂਰ ਰੱਖੋ ਆਪਦੇ ਘਰ ਦੇ ਵਿੱਚ ਹਨਾ, ਕਿ ਨਾਲੇ ਤਾਂ ਤੁਸੀਂ ਆਪਦੇ ਬੱਚਿਆਂ ਲਈ ਵੀ ਚੰਗਾ ਵਧੀਆ ਮੰਨ ਲਓ ਆਪਾਂ ਤਿਆਰ ਕਰਕੇ ਦੁੱਧ, ਦਹੀਂ, ਘਿਓ ਦੇ ਸਕਦੇ ਹਾਂ ਆਪਦੇ ਬੱਚਿਆਂ ਨੂੰ ਹਨਾ, ਤੇ ਆਪਦੇ ਪਰਿਵਾਰ ਲਈ।
ਹੂੰ। ਹੂੰ।
ਤੇ ਆਪਾਂ ਇਹ ਚੀਜ਼ਾਂ ਤੋਂ ਦੂਰ ਹੁਣ ਲੀਵਰ ਦੀ ਪ੍ਰੋਬਲਮ, ਹਾਰਟ ਅਟੈਕ ਦੀ ਪ੍ਰੋਬਲਮ ਕਿੰਨੀ ਵੱਧ ਗਈ ਹੈ। ਹੁਣ ਕੋਈ ਵੀ ਆਪਾਂ ਹਰਾ ਚਾਰਾ ਪਾ ਰਹੇ ਹਾਂ, ਕਿੰਨਾ ਯੂਰੀਆ ਜਿੰਨਾ ਆਪਾਂ ਨੂੰ ਦੱਸ ਰਹੇ ਨੇ ਉਨਾ ਆਪਾਂ ਪਾ ਨਹੀਂ ਰਹੇ, ਹੱਦੋਂ ਵੱਧ ਪਾ ਰਹੇ ਹਾਂ ਆਪਾਂ ਹਨਾ।
ਹੂੰ।
ਚਲੋ ਕੁਛ ਕੁ ਵੀਰ ਹੋਣਗੇ ਜਿਹੜੇ ਆਰਗੈਨਿਕ ਖੇਤੀ ਤਿਆਰ ਕਰਦੇ ਹੋਣਗੇ, ਪਰ ਹੁਣ ਉਹ ਆਪਣੀ ਵੀ ਮਜਬੂਰੀ ਬਣ ਗਈ ਹਰ ਇੱਕ ਬੰਦੇ ਦੀ ਹਨਾ।
ਹੂੰ।
ਸੁੰਡੀ ਕੀ ਇੰਨੀਆਂ ਤਰ੍ਹਾਂ ਦੀਆਂ ਸੁੰਡੀਆਂ ਹੋ ਗਈਆਂ ਕਿ ਨਾਂ ਵੀ ਨਹੀਂ ਯਾਦ ਆਉਂਦੇ, ਵੀ ਨਵੀਆਂ ਨਵੀਆਂ ਸੁੰਡੀਆਂ ਦੇ ਨਾਂ ਆ ਰਹੇ ਨੇ ਹਨਾ, ਉਹ ਮਰ ਹੀ ਨਹੀਂ ਰਹੀਆਂ, ਫਿਰ ਬੰਦਾ ਜ਼ਿਮੀਂਦਾਰ ਕਰੂ ਵੀ ਕੀ?
ਨਾ ਯਾਰ। ਸਹੀ ਗੱਲ ਆ। ਕਰੂ ਵੀ ਕੀ?
ਪਰ ਇਹ ਚੀਜ਼ਾਂ ਹੁੰਦੀਆਂ ਨੇ, ਸਰਕਾਰਾਂ ਨੂੰ ਵੀ ਕਮਲ ਇਹ ਕਾਫੀ ਹੱਦ ਤੱਕ ਇਹ ਉਪਰਾਲੇ ਕਰਨੇ ਚਾਹੀਦੇ, ਇਹ ਚੀਜ਼ ਤੇ ਕੋਈ ਧਿਆਨ ਨਹੀਂ ਦੇ ਰਿਹਾ।
ਕੋਈ ਧਿਆਨ ਨਹੀਂ ਦਿੰਦਾ ਹੈਗਾ।
ਹੁਣ ਮੰਨ ਕੇ ਚੱਲ ਆਪਣਾ ਪਾਣੀ ਕਿੰਨਾ ਡੂੰਘਾ ਵਗ ਗਿਆ, ਠੀਕ ਹੈ, ਹੁਣ ਆਪਾਂ ਝੋਨਾ ਹੀ ਲਾ ਰਹੇ ਹਾਂ, ਇੱਕ ਪਾਸੇ ਤਾਂ ਕਹਿੰਦੇ ਪਾਣੀ ਬਚਾਓ, ਪਾਣੀ ਬਚਾਓ, ਪਾਣੀ ਡੂੰਘਾ ਜਾ ਰਿਹਾ, ਇਹ ਹੋ ਰਿਹਾ, ਫਿਰ ਸਾਨੂੰ ਤੁਸੀਂ ਹੋਰ ਫਸਲਾਂ ਦੇ ਰੇਟ ਦੇ ਦਿਓ, ਝੋਨਾ ਤੁਸੀਂ ਬੰਦ ਕਰ ਦਿਓ ਵੀ ਭਾਈ ਸਾਡੇ ਤਾਂ ਪੰਜਾਬ 'ਚ ਇੰਨਾ ਝੋਨਾ ਚੌਲ ਕੋਈ ਖਾਂਦਾ ਵੀ ਨਹੀਂ ਹੈਗਾ, ਤਾਂ ਬਾਹਰਲੇ ਸਟੇਟਾਂ 'ਚ ਹੀ ਜਾਂਦਾ।
ਹੂੰ ਹੂੰ
ਤੇ ਤੁਸੀਂ ਇਹ ਗੱਲਾਂ ਕਰੋ ਨਾ ਵੀ ਮੱਕੀ ਦਾ, ਕਮਾਦ ਦਾ, ਸਾਨੂੰ ਜਿਹੜੇ ਵੀਰ ਹੁਣ ਗੰਨਾ ਬੀਜਦੇ ਸੀ ਪਹਿਲਾਂ, ਹਰੇਕ ਬੰਦਾ ਹਰੇਕ ਲਾਉਂਦਾ ਸੀ ਗੰਨਾ ਹਨਾ, ਹਰੇਕ ਬੀਜਦਾ ਸੀ, ਆਪਾਂ ਨੂੰ ਫੈਕਟਰੀਆਂ ਵਾਲੇ ਰੇਟ ਤਾਂ ਦਿੰਦੇ ਨਹੀਂ, ਸਿੱਟ ਕੇ ਆ ਜਾਂ ਸਿੱਟਦੀ ਆਪਾਂ ਤਾਂ ਆਪਦੀ ਫਸਲ, ਫਿਰ ਉਹ ਪੇਮੈਂਟ ਨਹੀਂ ਮਿਲ ਰਹੀ।
ਨਹੀਂ ਦਿੰਦੇ। ਹੂੰ
ਹਰੇਕ ਬੰਦਾ ਆਪਦਾ ਘਰ ਪਰਿਵਾਰ ਪਾਲਣ ਲਈ ਕੋਈ ਫਸਲ ਕਰਦਾ ਨਾ, ਪੈਸੇ ਟਾਈਮ ਤੇ ਮਿਲ ਨਹੀਂ ਰਹੇ, ਫਿਰ ਆਪਾਂ ਫਸਲ ਲਾ ਕੇ ਵੀ ਕੀ ਕਰਾਂਗੇ।
ਠੀਕ ਆ।
ਸਾਨੂੰ ਵਧੀਆ ਐਮ ਐਸ ਪੀ ਦੀ ਮੰਗ ਆਪਾਂ ਕਿਉਂ ਕਰਦੇ ਹਾਂ? ਵੀ ਸਾਨੂੰ ਵਧੀਆ ਰੇਟ ਸਾਡੀਆਂ ਫਸਲਾਂ ਦੇ ਮਿਲਣ, ਸਾਡੀਆਂ ਫਸਲਾਂ ਦੇ ਰੇਟ ਸਾਨੂੰ ਮਿਲਣ।
ਹੂੰ
ਆਪਣਾ ਕਿਹੜਾ ਦਿਮਾਗ ਖਰਾਬ ਹੈ ਵੀ ਝੋਨੇ 'ਚ ਪਾਣੀ ਛੱਡੀ ਜਾਵਾਂਗੇ ਛੱਡੀ ਜਾਵਾਂਗੇ।
ਛੱਡੀ ਜਾਵਾਂ।
ਸਰਕਾਰਾਂ ਦਾ ਕੁਛ ਹੱਦ ਤੱਕ ਇੱਥੇ ਹੱਥ ਹੈ ਵੀ ਜੇ ਉਹ ਚਾਹੁੰਦੀਆਂ ਨੇ ਵੀ ਸਾਡੇ ਪੰਜਾਬ ਨੂੰ ਬਚਾਇਆ ਜਾ ਸਕੇ ਹਨਾ, ਸਾਨੂੰ ਹੋਰ ਫਸਲਾਂ ਉਹਨਾਂ ਤੇ ਸਾਨੂੰ ਸਬਸਿਡੀ ਵਾਲੇ ਸਾਨੂੰ ਬੀਜ ਦਿੱਤੇ ਜਾਣ, ਵਧੀਆ ਕੁਆਲਿਟੀ ਵਾਲੇ ਸਾਨੂੰ ਬੀਜ ਦਿਓ ਹਨਾ, ਵੀ ਜਿਹੜੇ ਚੋਂ ਅਸੀਂ ਪ੍ਰੋਫਿਟ ਕੱਢ ਸਕੀਏ, ਤੇ ਸਾਨੂੰ ਫਸਲਾਂ ਦੇ ਰੇਟ ਦਿਓ ਤੁਸੀਂ, ਅਸੀਂ ਕਰਾਂਗੇ।
ਹੂੰ ਹੂੰ
ਪਰ ਇਹ ਚੀਜ਼ਾਂ ਹੁੰਦੀਆਂ ਨੇ ਕਮਲ ਵੀ ਨਹੀਂ ਵੀਰੇ, ਇਹ ਚੀਜ਼ ਤੇ ਕੋਈ ਧਿਆਨ ਨਹੀਂ ਦੇ ਰਿਹਾ। ਜਦੋਂ ਤਾਂ ਵੋਟਾਂ ਲੈਣੀ ਹੁੰਦੀ ਤਾਂ ਹੱਥ ਬੰਨ੍ਹਦਾ ਆ ਕੇ, ਜਦੋਂ ਜਿੱਤ ਕੇ ਕੁਰਸੀ ਤੇ ਬਹਿ ਗਏ ਤੂੰ ਕੌਣ ਮੈਂ ਕੌਣ, ਹਰੇਕ ਦੀ ਜੇਬ ਕੰਮ ਕਰਦੀ ਆ, ਇਹ ਇੱਕ ਸੱਚਾਈ ਆ, ਠੀਕ ਆ।
ਹੂੰ ਸੱਚਾਈ ਆ।
ਤੇ ਚਲੋ ਵੀਰੇ ਟੌਪਿਕ ਤੋਂ ਥੋੜਾ ਜਿਹਾ ਦਿਮਾਗ ਉਧਰਲੇ ਪਾਸੇ ਵਗ ਗਿਆ ਸੀਗਾ, ਤੇ ਧੰਨਵਾਦ ਵੀਰੇ ਸਾਰਿਆਂ ਦਾ।
ਤੇ ਇੱਕ ਭੈਣੇ ਇਹ ਚੀਜ਼ ਪੁੱਛਦੇ ਆ ਆਪਾਂ ਸਾਰਿਆਂ ਤੋਂ ਵੀ ਆਪਾਂ ਮਿਨੀ ਵਲੌਗ ਸਟਾਰਟ ਕਰਦੇ, ਜਿੱਦਾਂ ਕਿ ਮਿਨੀ ਫਿਲਮਾਂ ਕਹਿ ਜਾਂਦੇ ਆ, ਵੀ ਸਾਰੇ ਜਾਣੇ ਕਮੈਂਟ ਕਰਕੇ ਉਹ ਦੱਸਿਓ।
ਹੂੰ ਜਿਵੇਂ ਪੰਜਾਬੀ, ਚਲੋ ਵੀ ਆਪਣੇ ਘਰਾਂ ਦੇ ਵਿੱਚ ਜਿੰਨੀਆਂ ਵੀ ਗੱਲਾਂ ਹੁੰਦੀਆਂ ਨੇ, ਕੁਛ ਵੀ ਲਾ ਲਓ ਕਿ ਇਸ ਹੱਦ ਤੱਕ ਆਪਾਂ ਨੂੰ ਉਹ ਸਟੋਰੀਆਂ ਵੀ ਉਹ ਕੰਮ।
ਹਾਂ ਹਾਂ
ਇੱਕ ਦਿਨ ਮੇਰੇ ਨਾਲ ਵੀ ਇਹ ਗੱਲ ਕਰ ਰਿਹਾ ਸੀ ਇੱਕ ਵੀਰ ਆਪਣਾ ਹੋਰ ਆਉਂਦਾ, ਉਹ ਕਹਿੰਦਾ ਭੈਣੇ ਵੀ ਸਿੱਖਿਆ ਵਾਲੀਆਂ ਵੀਡੀਓ ਜਿਵੇਂ ਆਪਾਂ ਕਹਿ ਦਈਏ ਹਨਾ, ਵੀ ਆਪਾਂ ਪਾਉਣੀਆਂ ਸਟਾਰਟ ਕਰ ਦਈਏ, ਤੁਸੀਂ ਹੁੰਗਾਰਾ ਜ਼ਰੂਰ ਦਿਓ ਵੀ ਉਹ ਕੰਮ ਸਹੀ ਰਹੂਗਾ, ਵੀ ਆਪਾਂ ਪਾਉਣੀਆਂ ਆਪਦੇ ਕਿੱਤਿਆਂ ਤੇ ਨੇ, ਇਹਨਾਂ ਦੀ ਵੀ ਪਹਿਲਾਂ ਕੀ ਸੀ ਹੁਣ ਕੀ ਆ, ਹੋਰ ਕੋਈ ਹੋਰ ਚੀਜ਼ ਤੇ ਨਹੀਂ ਹੈਗਾ।
ਹੂੰ ਹੂੰ ਕਿੱਤਿਆਂ ਤੇ ਹੂੰ
ਤੇ ਸਾਡੇ ਬੀਜੀ ਮੰਨ ਲਓ ਉਹ ਵੀ ਆ ਗਏ, ਆ ਜਾਓ ਜੀ, ਖਾ ਰਹੇ ਨੇ, ਆ ਜਾਓ ਆ ਜਾਓ ਵੀਰੇ।
ਇਹ ਸਾਰਾ ਦਿਨ ਖੇਤ ਹੀ ਰਹਿੰਦੇ ਨੇ।
ਮਿਹਨਤ ਆ ਜਿਹੜੀ ਮਿਹਨਤ ਕਰਦੇ ਨੇ, ਹੁਣ ਖੇਤ ਦਾ ਕੰਮ ਚੱਲ ਰਿਹਾ ਹੈ, ਪਲਵਿੰਦਰ ਵਿਚਾਰਾ ਖੇਤ ਹੀ ਹੁੰਦਾ।
ਹਾਂ
ਆ ਜਾਓ ਆ ਜਾਓ, ਉਧਰ ਖਾਣ ਦਾ ਧਿਆਨ, ਅੱਜ ਵਿਚਾਰੇ ਨੇ ਰੋਟੀ ਵੀ ਨਹੀਂ ਖਾਧੀ, ਅੱਜ ਮੱਕੀ ਰਮਾਉਂਦੇ ਸੀਗੇ, ਆਪਾਂ ਚਾਰ ਵਾਸਤੇ ਨਹੀਂ ਪਾਈ, ਆਪਾਂ ਇਹਨਾਂ ਨੂੰ ਹਰੀ ਮੱਕੀ ਪਾਵਾਂਗੇ।
ਹੂੰ ਹੂੰ
ਤੇ ਵੀ ਇਹ ਚੀਜ਼ਾਂ ਹੁੰਦੀਆਂ ਨੇ।
ਤੇ ਇੱਕ ਕੱਲ ਨੂੰ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ ਆਵਾਂਗੇ, ਉਹਦੇ 'ਚ ਇਹ ਦੱਸਾਂਗੇ ਜਿਵੇਂ ਭੈਣ ਭਰਾਵਾਂ ਦੇ ਕਈਆਂ ਦੇ ਮੈਸੇਜ ਆਉਂਦੇ ਹਨਾ ਵੀ ਆਨਲਾਈਨ ਮੈਸਾਂ ਮੰਗਾ ਲੈਂਦੇ ਨੇ, ਮਤਲਬ ਉਹਦੇ ਬਾਰੇ ਜਾਣਕਾਰੀ ਦੇਵਾਂਗੇ ਵੀ ਕੀ ਕੁਛ ਹੁੰਦਾ ਉਹਨਾਂ 'ਚ।
ਆਹ ਦੇਖ ਮੇਰੀ ਸ਼ੱਬੋ ਆ ਗਈ, ਮੇਰੀ ਸ਼ੱਬੋ ਲਿਆਏ।
ਹੋਰ ਜੀ।
ਆ ਦੇਖੋ ਇੰਨੀ ਪਿਆਰੀ ਆ ਸਾਨੂੰ, ਅਸੀਂ ਇਹਨਾਂ ਨੂੰ ਪਿਆਰ ਕਰਦੇ ਆ ਹਨਾ ਵੀ ਸਾਰੇ ਜਾਣੇ। ਤੇ ਸਾਡੇ ਫੈਮਿਲੀ ਦੇ ਵਿੱਚ ਇਹ ਚੀਜ਼ ਨਹੀਂ ਹੈਗੀ ਵੀ ਆਪਾਂ ਇਹਨਾਂ ਨੂੰ ਇੱਕ ਜਿਵੇਂ ਆਪਾਂ ਕਹਿੰਦੇ ਨੇ ਵੀ ਕਟਰੂ ਬਸਰੂ, ਜਿਵੇਂ ਅੱਜ ਜਿਵੇਂ ਸੁੱਕੇ ਥਾਂ 'ਚ ਹੀ ਰੱਖੀ ਹੋਈ ਹੈ ਕਿ ਬਾਰਿਸ਼ ਹੋ ਰਹੀ ਸੀ, ਮੀਂਹ ਸੀਗਾ, ਫੜਿਓ ਮਾੜਾ ਜਿਹਾ।
ਹੂੰ ਹੂੰ
ਤੇ ਇਹ ਵੀ ਅਸੀਂ ਇਹਨੂੰ ਅੰਦਰ ਹੀ ਰੱਖਿਆ ਹੋਇਆ ਸੀ, ਹੁਣ ਇਹਨੂੰ ਦੁੱਧ ਪਿਲਾ ਕੇ ਵੀ ਅੰਦਰ ਹੀ ਰੱਖ ਦਾਂਗੇ, ਕਿਉਂ ਨਾਲੇ ਤਾਂ ਬੱਚਾ ਬਿਮਾਰ ਨਹੀਂ ਹੁੰਦਾ। ਹੁਣ ਇਹਨੂੰ ਦੁੱਧ ਪਿਲਾ ਦਾਂਗੇ, ਚਲੋ ਉਹ ਇਹਦੀ ਮਾਂ ਗਈ ਉੱਥੇ ਇਹਨੂੰ ਦੁੱਧ ਕੇਰਾਂ ਲਹਾ ਕੇ ਫਿਰ ਇਹਨੂੰ ਮੈਂ ਬੋਤਲ ਨਾਲ ਦੁੱਧ ਪਿਆਉਂਗੀ, ਤੇ ਨਾਲੇ ਤੇ ਸੁੱਕੀ ਪਈ ਆ, ਫਿਰ ਇਹ ਭਿੱਜ ਜਾਂਦੀ ਵੀ ਕਿਸੇ ਹੱਦ ਤੱਕ ਇਹ ਕੰਮਣ ਲੱਗ ਜਾਂਦੀ, ਬਿਮਾਰ ਹੋ ਜਾਂਦੀ, ਛੋਟਾ ਬੱਚਾ ਹੈ ਜੀ, ਅੰਦਰ ਹੀ ਰੱਖਾਂਗੇ ਇਹਨੂੰ।
ਬਿਮਾਰ ਨਹੀਂ ਹੁੰਦਾ। ਠੀਕ। ਹੂੰ
ਮਾੜਾ ਦੱਸੋ ਜੀ, ਐਂ ਕਹਿ ਦਿੰਦੇ ਨੇ ਵੀ ਵੀਡੀਓ 'ਚ ਬਲਵਿੰਦਰ ਆਉਂਦਾ ਨਹੀਂ ਹੈਗਾ।
ਟਾਈਮ ਹੀ ਨਹੀਂ ਲੱਗਦਾ, ਬਾਹਲਾ ਭੱਜ ਭਜਾਈ ਦਾ ਕੰਮ ਬਾਹਲਾ।
ਹੋਰ ਸਹੀ ਗੱਲ ਆ।
ਹੂੰ ਹੁਣ ਇਹ ਅੱਜ ਅੱਜ ਤੁਸੀਂ ਯਕੀਨ ਮੰਨਿਓ ਰੋਟੀ ਵੀ ਨਹੀਂ ਖਾਧੀ ਹੈਗੀ।
ਖੇਤ ਦਾ ਕੰਮ ਹੀ ਨਹੀਂ ਨਿਬੜਦਾ।
ਤੇ ਚਲੋ ਭੈਣੇ, ਧੰਨਵਾਦ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਧੰਨਵਾਦ ਜੀ।
ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਚੱਲ ਇਸ ਵਾਲੀ ਵੀ ਰੀਲ ਬਣਾ ਲੈ ਕਮਲਾ।